ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਮੰਡ ਸੰਗੋਸ਼ਲਾ ਦੇ ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਨੂੰ ਪਿੰਡ ਦੇ ਲੋਕਾਂ ਨੇ ਸਹਿਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ। ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਹਾਲੇ ਕਾਫੀ ਵਿਕਾਸ ਹੋਣ ਵਾਲਾ ਹੈ ਤੇ ਪਿੰਡ ਵਿੱਚ ਸੀਵਰੇਜ ਅਤੇ ਗਲੀਆਂ ਦਾ ਕੰਮ ਹੋਣਾ ਹਾਲੇ ਬਾਕੀ ਹੈ। ਦਲਬੀਰ ਸਿੰਘ ਨੇ ਇਹ ਵੀ ਦੱਸਿਆ ਕਿ ਅੱਜ ਦੀ ਪੀੜ੍ਹੀ ਜੋ ਕਿ ਨਸ਼ੇ ਵੱਲ ਵਧ ਰਹੀ ਹੈ, ਪਿੰਡ ਦੇ ਨੌਜਵਾਨ ਨਸ਼ੇ ਦੀਆਂ ਗੋਲੀਆਂ ਖਾਣ ਲੱਗ ਪਏ ਹਨ। ਉਹ ਸਰਕਾਰ ਕੋਲੋਂ ਮੰਗ ਕਰਨਗੇ ਕਿ ਨਸ਼ੇ ਨੂੰ ਜਲਦ ਖਤਮ ਕੀਤਾ ਜਾਵੇ। ਬਾਅਦ ਵਿੱਚ ਸਰਪੰਚ ਸਾਹਿਬ ਨੇ ਪਿੰਡ ਦੇ ਲੋਕਾਂ ਤੇ ਮੈਂਬਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਉੱਤੇ ਵਿਸ਼ਵਾਸ ਕਰਕੇ ਪਿੰਡ ਦੀ ਸੇਵਾ ਦਾ ਮੌਕਾ ਦਿੱਤਾ। ਸਰਪੰਚ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਵੀ ਕੋਈ ਵੀ ਕੰਮ ਹੈ ਤਾਂ ਅੱਧੀ ਰਾਤ ਵੀ ਉਹਨਾਂ ਦੇ ਘਰ ਦੇ ਦਰਵਾਜ਼ੇ ਉਹਨਾਂ ਵਾਸਤੇ ਹਮੇਸ਼ਾ ਖੁੱਲੇ ਹਨ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਇੱਕ ਖਾਸ ਰਿਪੋਰਟ। ਅੱਜ ਸੁਨਾਮ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਨੇਚਰ ਪਾਰਕ ਦਾ ਉਦਘਾਟਨ ਕੀਤਾ। ਉਹਨਾਂ ਦੇ ਨਾਲ ਅੱਜ ਸ਼ਹਿਰ ਦੇ ਜਾਣੇ ਮਾਨੇ ਲੋਕੀ ਹਾਜ਼ਰ ਸਨ। ਇਸ ਮੌਕੇ ਤੇ ਅਮਨ ਅਰੋੜਾ ਨੇ ਕਿਹਾ ਹੈ ਕਿ ਇਸ ਪਾਰਕ ਦੀਆਂ ਲੋਕਾਂ ਨੂੰ ਲੋੜ ਸੀ ਤੇ ਉਹਨਾਂ ਕਿਹਾ ਹੈ ਕਿ ਇਹ ਪਾਰਕ ਤੀਹ ਸਾਲ ਪਹਿਲਾਂ ਹੋਂਦ ਵਿੱਚ ਆਇਆ ਸੀ, ਪਰ ਇਸ ਦੀ ਹਾਲਤ ਠੀਕ ਨਹੀਂ ਸੀ, ਪਰ ਹੁਣ ਇਸ ਦੀ ਹਾਲਤ ਬਦਲ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਇਸ ਪਾਰਕ ਦੇ ਰੱਖ ਰਖਾਅ ਲਈ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ।
ਉਹਨਾਂ ਦੀ ਕਦੇ ਡਿਮਾਂਡ ਵੀ ਨਹੀਂ ਆਈ ਸੀਗੀ ਜੀ। ਉਹਨਾਂ ਨੂੰ ਵੀ ਕਨਸੀਵ ਕਰਕੇ, ਉਹਨਾਂ ਆਈਡੀਆਜ਼ ਨੂੰ ਕਨਸੀਵ ਕਰਕੇ, ਤਿਆਰ ਕਰਕੇ, ਉਹਦੀ ਬਣਤਰ ਬਣਾ ਕੇ ਉਹਨੂੰ ਪੂਰਾ ਜਿਹੜਾ ਉਹ ਕੀਤਾ ਜਾਵੇ। ਇਹ ਅ, ਪਹਿਲਾਂ ਤਕਰੀਬਨ ਦੋ ਢਾਈ ਏਕੜ ਦਾ ਅ, ਪਾਰਕ ਸੀਗਾ, ਜਿਹੜਾ ਅੱਜ ਤੋਂ ਤਕਰੀਬਨ ਅ, ਤੀਹ ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਭਗਵਾਨ ਦਾਸ ਜੀ ਅਰੋੜਾ ਨੇ ਅ, ਬਣਾਇਆ ਸੀਗਾ ਤੇ ਉਸ ਸਮੇਂ ਇਹ ਸਭ ਤੋਂ ਵੱਡਾ ਪਾਰਕ ਸੀਗਾ ਜ਼ਿਲ੍ਹੇ ਦਾ ਨਹੀਂ, ਪੂਰੇ ਏਰੀਆ ਦਾ। ਔਰ ਅ, ਉਸ ਤੋਂ ਬਾਅਦ ਮੈਨੂੰ ਉਸੇ ਤਕ- ਅ, ਪਾਰਕ ਦੇ ਨਾਲ ਤਕਰੀਬਨ ਦੋ ਢਾਈ ਏਕੜ ਦੀ ਜਗ੍ਹਾ ਇਹ ਤਕਰੀਬਨ ਚਾਰ ਸਾਢੇ ਚਾਰ ਪੰਜ ਏਕੜ ਦਾ ਪਾਰਕ ਅ, ਬਣਾਉਣ ਦਾ, ਡਿਵੈਲਪ ਕਰਨ ਦਾ, ਲੋਕਾਂ ਨੂੰ ਸਮਰਪਿਤ ਕਰਨ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੋਇਆ। ਅ, ਇਹਦੇ ਅ, ਉਹ ਨਾਲ ਮੈਂ ਸਮਝਦਾ ਕਿ ਇਸ ਇਲਾਕੇ ਦੇ ਏਰੀਏ ਦੇ ਲੋਕਾਂ ਨੂੰ ਬਹੁਤ ਵੱਡਾ ਜਿਹੜਾ ਉਹ ਫਾਇਦਾ ਉਹ ਅ, ਹੋਣਾ ਹੈ, ਕਿਉਂਕਿ ਪੰਜ ਏਕੜ ਦਾ ਪਾਰਕ ਹੈ ਜਿਹੜਾ ਉਹ ਸ਼ਾਇਦ ਪੂਰੇ ਕਿਤੇ ਜ਼ਿਲ੍ਹੇ ਦੇ ਵਿੱਚ ਹੀ ਨਹੀਂ ਹੈਗਾ।
ਸਾਰੇ ਸ਼ਹਿਰ ਨੂੰ ਹੋਊਗਾ ਜੀ।
ਸੋ ਇਹ ਨੇਚਰ ਦੇ ਜਿੰਨਾ ਕੁਦਰਤ ਦੇ ਆਪਾਂ ਨੇੜੇ ਰਹਾਂਗੇ ਓਨਾ ਚੰਗਾ ਜੀ।
ਜੀ।
ਹੁਣ ਜਿਵੇਂ ਡੀਐਫਓ ਮੈਡਮ ਨੇ ਤੁਹਾਨੂੰ ਦੱਸਿਆ ਕਿ ਲੈਮਨ ਗ੍ਰਾਸ ਦੇ ਪੇੜ ਵੀ ਨੇ, ਸਾਰੇ ਫਰੂਟਸ ਦੇ ਪੇੜ ਵੀ ਨੇ, ਸੋਹੰਜਣਾ ਦੇ ਪੇੜ ਵੀ ਨੇ, ਜਿਨ੍ਹਾਂ ਦੀਆਂ ਅ, ਜਿਹੜੀਆਂ ਅ, ਜੋ ਵੈਲਿਊਜ਼ ਨੇ, ਜਿਨ੍ਹਾਂ ਦੇ ਫਾਇਦੇ ਨੇ ਜਿਹੜੇ ਉਹ ਕਲੀਨਿਕਲੀ ਔਰ ਮੈਡੀਕਲੀ ਐਸਟੈਬਲਿਸ਼ ਨੇ, ਸੋ ਉਹ ਸਾਰੇ ਲਗਾਉਣ ਦੀ ਕੋਸ਼ਿਸ਼ ਅ, ਕੀਤੀ ਹੈ ਤਾਂ ਕਿ ਅ, ਲੋਕਾਂ ਨੂੰ ਤੋਂ ਵੱਧ ਤੋਂ ਵੱਧ ਫਾਇਦਾ ਜਿਹੜਾ ਉਹ ਮਿਲ ਸਕੇ।
ਜੀ।
ਤਕਰੀਬਨ ਇਕਾਹਠ ਲੱਖ ਰੁਪਏ ਦੀ ਲੱਖ ਲਾਗਤ ਨਾਲ ਇਹ ਤਿਆਰ ਹੋਇਆ। ਇਹਦੇ ਨਾਲ ਹੀ ਹੋਰ ਐਡੀਸ਼ਨਲ ਜਿਹੜਾ ਚੁਰੰਜਾ ਲੱਖ ਦਾ ਪਾਰਕ ਹੈ, ਉਹ ਵੀ ਤਿਆਰ ਹੋਣ ਜਾ ਰਿਹਾ। ਸੋ ਇਹ ਸਾਰੇ ਸਾਰਾ ਪ੍ਰੋਸੈਸ ਹੈ ਜਿਹੜਾ ਅ, ਇਹਨੂੰ ਅੱਜ
ਮੋਹਾਲੀ ਦੇ ਥਾਣਾ ਸੋਹਾਣਾ ਪੁਲਿਸ ਵੱਲੋਂ ਇੱਕ ਚੋਰ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰਦੇ ਹੋਏ ਦੋ ਚੋਰੀ ਦੀਆਂ ਵਾਰਦਾਤਾਂ ਨੂੰ ਹੱਲ ਕੀਤਾ ਗਿਆ। ਇਸ ਦੌਰਾਨ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਤੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਗਿਆ, ਜਿਸ ਵਿੱਚ ਨਕਦੀ, ਚਾਂਦੀ ਅਤੇ ਗਹਿਣੇ।
ਇਹ ਜੀ ਸਾਨੂੰ ਸਤਾਰਾਂ ਤਰੀਕ ਨੂੰ ਇੱਕ ਅਸੀਂ ਐਫ ਆਈ ਆਰ ਲੌਜ ਕੀਤੀ ਸੀਗੀ ਜੀ ਦੋ ਸੌ ਅਠਵੰਜਾ ਡੇਟਡ ਸਤਾਰਾਂ ਦੋ ਸਤਾਰਾਂ ਬਾਰਾਂ ਦੋ ਹਜ਼ਾਰ ਚੌਵੀ। ਇਹ ਆਪਣੇ ਇੱਕ ਹਰਦਵਿੰਦਰ ਸਿੰਘ ਹੈਗੇ ਆ ਜੀ, ਹਾਊਸ ਨੰਬਰ ਦੋ ਸੌ ਤੇਰਾਂ, ਫੇਜ਼ ਸੱਤ ਦੇ ਵਿੱਚ ਸੋਲਾਂ ਤਰੀਕ ਨੂੰ ਦਿਨ ਦੇ ਟਾਈਮ ਉਹਨਾਂ ਦੇ ਘਰ ਚੋਰੀ ਹੋਈ ਸੀ। ਉਹਦੇ ਰਿਗਾਰਡਿੰਗ ਇਹ ਅਸੀਂ ਅਨਨੋਨ ਦੇ ਖਿਲਾਫ ਐਫ I R lodge ਕੀਤੀ ਸੀ। ਡਿਊਰਿੰਗ ਇਨਵੈਸਟੀਗੇਸ਼ਨ ਜੀ, ਇਹਦੇ 'ਚ ਜਿਹੜਾ ਹੈਗਾ ਜੀ, ਅਸੀਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਜੀ। ਇਹਦੇ 'ਚ ਇੱਕ ਹੈਗਾ ਜੀ ਅਸ਼ੀਸ਼ ਅਸ਼ੀਸ਼ ਪਾਸੀ ਪੁੱਤਰ ਮਹੀਪਾਲ, ਵਾਸੀ ਮਕਾਨ ਨੰਬਰ ਪੱਚੀ ਚੌਂਤੀ, ਸੈਕਟਰ ਉਣੰਜਾ ਸੀ, ਚੰਡੀਗੜ੍ਹ। ਇੱਕ ਹੈਗਾ ਜੀ ਸੰਜੇ ਪੁੱਤਰ ਗੋਪੀ ਪਲੰਬਰ, ਵਾਸੀ ਮਕਾਨ ਨੰਬਰ ਪੱਚੀ ਇਕਿਆਸੀ, ਸੈਕਟਰ ਉਣੰਜਾ ਸੀ, ਚੰਡੀਗੜ੍ਹ। ਤੇ ਇੱਕ ਇਹਨਾਂ ਦੇ ਨਾਲ ਹੈਗਾ ਜੀ ਜੁਵਨਾਈਲ ਹੈ ਤਰੁਣ ਕੁਮਾਰ ਉਰਫ ਉਰਫ ਲੱਲਾ ਪੁੱਤਰ ਮਾਤਾ।
ਸ਼੍ਰੀ ਖਡੂਰ ਸਾਹਿਬ ਦੇ ਸਤਾਰਾਂ ਸਾਲਾਂ ਨੌਜਵਾਨ ਹਰਮਨਜੀਤ ਸਿੰਘ, ਜੋ ਕਿ ਹੁਣ ਤੱਕ ਕਈ ਇਤਿਹਾਸਿਕ ਮਾਡਲ ਤਿਆਰ ਕਰ ਚੁੱਕਿਆ ਹੈ, ਉਸ ਵੱਲੋਂ ਮਾਤਾ ਗੁਜਰੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਪੇਪਰ ਅਤੇ ਕਾਰਡਬੋਰਡ ਦੀ ਮਦਦ ਨਾਲ ਠੰਡੇ ਬੁਰਜ ਅਤੇ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ, ਉਸ ਦਾ ਮਾਡਲ ਦੋ ਦਿਨ ਵਿੱਚ ਤਿਆਰ ਕੀਤਾ ਗਿਆ।
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਮੈਂ ਮਾਡਲ ਤਿਆਰ ਕੀਤਾ ਹੈ, ਇਸ ਮਾਡਲ ਦੇ ਵਿੱਚ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣਿਆ ਜਾ ਰਿਹਾ ਸੀ, ਉਸ ਦਾ ਇੱਕ ਮਾਡਲ ਤਿਆਰ ਕੀਤਾ ਹੈ। ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਜਿੱਥੇ ਕਿ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ, ਉਸ ਦਾ ਇੱਕ ਮੈਂ ਮਾਡਲ ਤਿਆਰ ਕੀਤਾ ਹੈ ਅਤੇ ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਮੈਨੂੰ ਜਿਹੜਾ ਦੋ ਦਿਨਾਂ ਦਾ ਸਮਾਂ ਲੱਗਿਆ ਸੀ ਅਤੇ ਇਹ ਮਾਡਲ ਮੈਂ ਕਾਰਡਬੋਰਡ ਅਤੇ ਪੇਪਰ ਦੀ ਮਦਦ ਦੇ ਨਾਲ ਜੋ ਮੈਂ ਮਾਡਲ ਤਿਆਰ ਕੀਤਾ ਹੈ। ਅਤੇ ਮੈਂ ਪਹਿਲਾਂ ਵੀ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਗੁਰਪੁਰਬ ਸਮਾਗਮਾਂ ਨੂੰ ਸਮਰਪਿਤ ਮਾਡਲ ਤਿਆਰ ਕਰ ਚੁੱਕਿਆ ਹਾਂ ਅਤੇ ਹੁਣ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਜੋ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਮੈਂ ਮਾਡਲ ਤਿਆਰ ਕੀਤਾ ਹੈ। ਅਤੇ ਪਹਿਲਾਂ ਵੀ ਮੈਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਗੁਰਪੁਰਬ ਸਮਾਗਮਾਂ ਨੂੰ ਸਮਰਪਿਤ ਮਾਡਲ ਤਿਆਰ ਕੀਤੇ ਸੀ ਅਤੇ ਅੱਜ ਸਾਹਿਬਜ਼ਾਦਿਆਂ ਦੀ ਇਸ ਸ਼ਹੀਦੀ ਨੂੰ ਸਮਰਪਿਤ ਇਹ ਜੋ ਮੈਂ ਮਾਡਲ ਤਿਆਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਕਪੂਰਥਲਾ ਵਿਖੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਸੂਬਾ ਜੁਆਇੰਟ ਸਕੱਤਰ ਪਰਵਿੰਦਰ ਸਿੰਘ ਢੋਟ ਦੇ ਦਫ਼ਤਰ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਉਹਨਾਂ ਦੀ ਉਹਨਾਂ ਦੀ ਤਸਵੀਰ ਤੇ ਫੁੱਲ ਮਾਲਾਵਾਂ ਭੇਟ ਕਰਕੇ ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਆਗੂਆਂ ਨੇ ਆਪਣੇ ਸੰਬੋਧਨ ਦੌਰਾਨ ਉਹਨਾਂ ਵੱਲੋਂ ਦੇਸ਼ ਦੀ ਆਜ਼ਾਦੀ ਵਿੱਚ ਪਾਏ ਯੋਗਦਾਨ ਬਾਰੇ ਦੱਸਿਆ। ਆਗੂਆਂ ਨੇ ਕਿਹਾ ਕਿ ਅਜਿਹੇ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
ਖੁਸ਼ੀ ਦਾ ਦਿਨ ਹੈ ਕਿ ਸਾਡੇ ਦੇਸ਼ ਨੂੰ ਆਜ਼ਾਦ ਕਰਾ ਆਜ਼ਾਦੀ ਦਾ ਮੁੱਢ ਬੰਨ੍ਹਣ ਵਾਲੇ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਨ ਹੈ। ਅਸੀਂ ਆਪਣੇ ਵੀਰਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਮਨਾਉਂਦੇ ਰਹੀਦਾ, ਅੱਜ ਆਪਣੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਦਿਨ ਨੂੰ ਮਨਾ ਰਹੇ ਹਾਂ। ਔਰ ਮੈਂ ਜਿਹੜਾ ਹੈ ਸਾਰੀ ਦੁਨੀਆ ਨੂੰ, ਖਾਸ ਕਰ ਹਿੰਦੁਸਤਾਨ ਵਾਸੀਆਂ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਸਾਡਾ ਜਿਹੜਾ ਵਿਰਸਾ ਹੈ, ਉਹ ਅਸੀਂ ਸਦਾ ਹੀ ਜਿਹਨੇ ਸਾਡੇ ਤੇ ਚੜ੍ਹਾਈ ਕਰਕੇ ਆਇਆ, ਉਹਦਾ ਮੂੰਹ ਤੋੜ ਜਵਾਬ ਦਿੰਦੇ ਰਹੇ। ਟਾਈਮ ਤਾਂ ਲੱਗ ਸਕਦਾ, ਪਰ ਜਿਹੜਾ ਐਪਰੋਪ੍ਰੀਏਟ ਜਵਾਬ ਦੇਣ 'ਚ ਕੋਈ ਕਮੀ ਨਹੀਂ ਰਹਿ ਸਕਦੀ। ਉਹਦੀ ਇੱਕ ਜੀਂਦੀ ਜਾਗਦੀ ਮਿਸਾਲ ਸਰਦਾਰ ਊਧਮ ਸਿੰਘ ਜੀ ਹੈ। ਸਥਿਤੀਆਂ ਬੇਸ਼ੱਕ ਜੋ ਮਰਜ਼ੀ ਹੋਣ, ਬੰਦਾ ਦੇਖੋ ਕਿੰਨੇ ਮਰਜ਼ੀ ਤੰਗੀਆਂ ਹੋਣ ਔਰ ਬੇਸ਼ੱਕ ਬੰਦਾ ਯਤੀਮ ਵੀ ਹੋਵੇ, ਘਰ ਬਾਰ ਵੀ ਮਾਂ ਪਿਓ ਵੀ ਨਾ ਹੋਵੇ, ਜੇ ਤਾਂ ਅਕੀਦਾ ਕਰ ਲਓ ਤੇ ਹਰ ਇੱਕ ਚੀਜ਼ ਜਿਹੜੀ ਮੁਮਕਿਨ ਆ। ਉਹਦੀ ਮਿਸਾਲ ਜਿਹੜੇ ਸ਼ਹੀਦ ਊਧਮ ਸਿੰਘ ਜੀ ਆ। ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ, ਉਹਨਾਂ ਨੂੰ ਕੋਟ ਕੋਟ ਨਮਨ ਕਰਦੇ ਹਾਂ ਔਰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ।
ਸ਼ਹੀਦ ਊਧਮ ਸਿੰਘ ਦਾ ਦਿਹਾੜਾ ਅਸੀਂ ਆਪਣੇ ਦਫ਼ਤਰ ਵਿਖੇ ਮਨਾ ਰਹੇ ਹਾਂ और शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਸ਼ਹੀਦਾਂ ਨੂੰ ਯਾਦ ਕਰ ਰਹੇ, ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ। ਇਹ ਸਾਡਾ ਫਰਜ਼ ਬਣਦਾ, ਇਖਲਾਕੀ ਫਰਜ਼ ਹੈ ਕਿ ਇਹਨਾਂ ਸ਼ਹੀਦਾਂ ਦੀ ਬਦੌਲਤ, ਇਹਨਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਜੇ ਇਹਨਾਂ ਦਾ ਜਨਮ ਹੋਇਆ, ਭਾਵੇਂ ਇਹ ਥੋੜਾ ਸਮਾਂ ਇਹਨਾਂ ਨੇ ਜ਼ਿੰਦਗੀ ਜੀਵੀ, ਪਰ ਜਿਹੜੀ ਜ਼ਿੰਦਗੀ ਜੀਵੀ ਬੜੀ ਸ਼ਾਨ ਦੇ ਨਾਲ, ਆਣ ਬਾਣ ਅਤੇ ਸ਼ਾਨ ਨਾਲ ਜੀਵੀ। ਇਹਨਾਂ ਨੇ ਜੇ ਕੁਰਬਾਨੀ ਵੀ ਦਿੱਤੀ ਤੇ ਉਹ ਵੀ ਸਾਡੇ ਖਾਤਰ ਦਿੱਤੀ ਕਿ ਅਸੀਂ ਘੱਟ ਤੋਂ ਘੱਟ ਆਪਣੇ ਅ, ਥਾਂ ਨੂੰ ਮੋਕਲਾ ਕਰ ਸਕੀਏ। ਇਹਨਾਂ ਦੀਆਂ ਕੁਰਬਾਨੀਆਂ ਨੂੰ ਸਿਜਦਾ। ਅੱਜ ਇਹਨਾਂ ਦਾ ਅ, ਸ਼ਹੀਦ ਊਧਮ ਸਿੰਘ ਜੀ ਦਾ ਅਸੀਂ ਦਿਨ ਮਨਾ ਰਹੇ ਹਾਂ, ਜਨਮ ਦਿਹਾੜਾ। ਸਾਡੇ ਸਾਰੇ ਸਾਥੀ ਰਲ ਕੇ, ਦਰਜਾ ਦਰਜਾ ਸਾਰੇ ਪਾਰਟੀ ਦੇ ਆਗੂ ਵੀ ਨੇ, ਸਾਡੇ ਹੋਰ ਸਾਥੀ ਨੇ, ਅਸੀਂ ਅ, ਨਮਨ ਕਰਦੇ ਹਾਂ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਜਿਹੜਾ ਅ, ਅ, ਇਹਨਾਂ ਨੇ ਬੜੀਆਂ ਵੱਡੀਆਂ ਲਾਸਾਨੀ ਕੁਰਬਾਨੀਆਂ ਕੀਤੀਆਂ ਨੇ, ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਔਰ ਅਸੀਂ ਇਹਨਾਂ ਨੂੰ ਸਮੇਂ-ਸਮੇਂ ਇਹਨਾਂ ਦੇ ਦਿਨਾਂ ਤੇ ਯਾਦ ਕਰਦੇ ਰਹੀਏ। ਸਾਨੂੰ ਇੰਨੀ ਸੁਮੱਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ 'ਚ ਇੱਕ ਵਿਅਕਤੀ ਵੱਲੋਂ ਕੀਤੀ ਸ਼ਰਮਨਾਕ ਘਟਨਾ। ਗਵਾਂਢ 'ਚ ਰਹਿੰਦੀ ਨਰਸ ਤੇ ਰੱਖਦਾ ਸੀ ਉਹ ਮਾੜੀ ਨਜ਼ਰ। ਜਦੋਂ ਉਸ ਨਰਸ ਨੇ ਬਾਥਰੂਮ ਵਿੱਚ ਉਹ ਨਹਾ ਰਹੀ ਸੀ ਤਾਂ ਇਸ ਨੇ ਚੋਰੀ ਨਾਲ ਮੋਬਾਈਲ ਉੱਥੇ ਰੱਖ ਦਿੱਤਾ ਤੇ ਸਾਰੀ ਵੀਡੀਓ ਮੋਬਾਈਲ ਵਿੱਚ ਕੈਦ ਕਰ ਲਈ। ਜਦੋਂ ਨਰਸ ਨੂੰ ਉਸ ਬਾਰੇ ਪਤਾ ਲੱਗਿਆ ਤਾਂ ਉਸਨੇ ਇਸ ਸਬੰਧ ਥਾਣੇ ਵਿੱਚ ਵੀ ਸ਼ਿਕਾਇਤ ਦਿੱਤੀ ਤੇ ਉਸ ਦੇ ਖਿਲਾਫ ਦਰਖਾਸਤ ਦਿੱਤੀ ਗਈ। ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦਾ ਮੋਬਾਈਲ ਫੋਨ ਵੀ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਇੱਕ ਸਾਡੇ ਕੋਲੇ ਕੱਲ ਏਮਜ਼ ਹਸਪੀਟਲ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਉਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ ਵੀਡੀਓ ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ। ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ 'ਚ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।